ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਨੇ ਪੰਜਾਬ ਦੇ ਵਿੱਚ ਤਹਿਲਕਾ ਮਚਾਇਆ ਪਿਆ, ਭਾਵ ਪਿਛਲੇ ਦੋ ਤਿੰਨ ਦਿਨ ਤੋਂ ਬੱਦਲਵਾਈ ਅਤੇ ਹਨੇਰੀ ਵਰਗਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਮਾਨਸਾ, ਪਠਾਨਕੋਟ ਵਰਗੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਗੜੇਮਾਰੀ ਦੇ ਮਾਹੌਲ ਵੀ ਦੇਖਣ ਨੂੰ ਮਿਲਿਆ ਅਤੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਕੱਲ੍ਹ ਦੇ ਸਮੇਂ ਵੀ ਤਗੜੀ ਬੱਦਲਵਾਈ ਆ ਜਿਹੜੀ ਦੱਖਣੀ ਹਿੱਸਿਆਂ ਦੇ ਵਿੱਚ ਆਪਾਂ ਨੂੰ ਲੰਘਦੀ ਦੇਖਣ ਨੂੰ ਨਜ਼ਰ ਆਈ, ਲੇਕਿਨ ਉਸ ਦਾ ਜ਼ਿਆਦਾ ਅਸਰ ਪੰਜਾਬ ਦੇ ਉੱਤੇ ਨਹੀਂ ਦੇਖਣ ਨੂੰ ਮਿਲਿਆ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਹੁਣ ਅਗਲੇ ਦੋ ਦਿਨਾਂ ਦਾ ਮੌਸਮ ਆ ਜਿਹੜਾ ਕਿਸ ਤਰ੍ਹਾਂ ਦਾ ਰਹੇਗਾ, ਕਿਹੜੀ ਪ੍ਰੀ ਮੌਨਸੂਨ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ, ਪੂਰੇ ਡਿਟੇਲ ਵਿੱਚ ਦੱਸਦੇ ਹਾਂ ਜ਼ਿਲ੍ਹੇਵਾਰ ਮੌਸਮ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਜੇਕਰ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਦਾ ਮੌਸਮ ਲਗਭਗ ਸਾਫ਼ ਰਿਹਾ। ਹਵਾਵਾਂ ਦੀ ਗਤੀ ਵੀ ਥੋੜ੍ਹੀ ਜਿਹੀ ਘਟਣੇ ਸ਼ੁਰੂ ਹੋਈ, ਹਵਾਵਾਂ ਦਾ ਰੁੱਖ ਵੀ ਚੇਂਜ ਹੋਇਆ, ਭਾਵ ਪਹਿਲਾਂ ਜਿਹੜੀ ਪੂਰਬੀ ਹਵਾਵਾਂ, ਨਮੀ ਵਾਲੀਆਂ ਹਵਾਵਾਂ ਚੱਲਦੀਆਂ ਸੀਗੀਆਂ ਤਾਂ ਉਹਨਾਂ ਨੂੰ ਠੱਲ੍ਹ ਪਈ ਹਲਕੀ ਜਿਹੀ, ਦੱਖਣੀਆਂ ਹਵਾਵਾਂ ਜਿਹੜੀਆਂ ਮਿਕਸ ਹੋ ਕੇ ਚੱਲਣਾ ਸ਼ੁਰੂ ਹੋਈਆਂ ਨੇ। ਅਗਲੇ ਦੋ ਦਿਨ ਵੀ ਆਪਾਂ ਨੂੰ ਹਵਾਵਾਂ ਦਾ ਰੁੱਖ ਆ ਜਿਹੜਾ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲੇਗਾ, ਭਾਵ ਇੱਕ ਪਾਸਿਓਂ ਹਵਾ ਹਵਾ ਨਹੀਂ ਚੱਲੇਗੀ ਜਾਂ ਪੂਰਬੀ ਜਾਂ ਪੱਛਮੀ ਹਵਾਵਾਂ ਨਹੀਂ ਚੱਲਣਗੀਆਂ, ਮਿਕਸ ਹੋ ਕੇ ਤਿੰਨੇ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਗਤੀ ਵੀ ਆ ਜਿਹੜੀ ਉਹ ਘੱਟ ਹੋਵੇਗੀ ਅਤੇ ਇਸ ਦੇ ਚੱਲਦੇ ਜਿਹੜਾ ਆਪਾਂ ਨੂੰ ਅਗਲੇ ਦੋ ਦਿਨ ਦਾ ਟੈਂਪਰੇਚਰ ਵੀ ਆ ਜਿਹੜਾ ਤਿੰਨ ਚਾਰ ਡਿਗਰੀ ਅੱਪ ਦੇਖਣ ਨੂੰ ਮਿਲੇਗਾ। ਇਸ ਦੇ ਚੱਲਦੇ ਅਗਲੇ ਦੋ ਦਿਨਾਂ ਦਾ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ। ਟੈਂਪਰੇਚਰ ਪੈਂਤੀ ਤੋਂ ਅਠੱਤੀ ਤੋਂ ਚਾਲੀ, ਚਾਲੀ ਬਿਆਲੀ ਤੱਕ ਜਾ ਸਕਦੇ ਨੇ। ਸ਼ਾਮ ਦੇ ਸਮੇਂ ਇਸੇ ਤਰ੍ਹਾਂ ਹੀ ਨਰਮਾਈ ਵਾਲਾ ਮੌਸਮ ਰਹੇਗਾ। ਸ਼ਾਮ ਦੇ ਮੌਸਮ ਦੇ ਵਿੱਚ ਕੁਝ ਜ਼ਿਆਦਾ ਬਦਲਾਵ ਨਹੀਂ ਆਵੇਗਾ। ਜੇਕਰ ਹਵਾ ਦਾ ਰੁੱਖ ਬਦਲਿਆ, ਭਾਵ ਜੇਕਰ ਪੂਰਬੀ ਹਵਾਵਾਂ ਚੱਲਣੀਆਂ ਸ਼ੁਰੂ ਹੋਈਆਂ, ਤਾਂ ਹੋ ਸਕਦਾ ਕਿ ਦੱਖਣੀ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਮੌਨਸੂਨ ਸਿਸਟਮ ਅਸਲ ਦੇ ਵਿੱਚ ਇਸ ਦੇ ਵਿੱਚ ਕੀ ਹੁੰਦਾ ਕਿ ਪੂਰਬੀ ਹਵਾਵਾਂ ਚੱਲਦੀਆਂ ਨੇ ਜਿਹੜੀਆਂ ਸਮੁੰਦਰ ਤੋਂ ਨਮੀ ਲੈ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਜਾਂਦੀਆਂ ਨੇ ਅਤੇ ਜਦੋਂ ਟੈਂਪਰੇਚਰ ਜਿੱਥੇ ਅੱਪ ਹੁੰਦਾ, ਜ਼ਿਆਦਾ ਟੈਂਪਰੇਚਰ ਹੁੰਦਾ, ਉਸ ਜਗ੍ਹਾ 'ਤੇ ਜਾ ਕੇ ਬੱਦਲਾਂ ਦਾ ਰੂਪ ਧਾਰਨ ਕਰਦਾ। ਉਹ ਕਿਵੇਂ? ਮਤਲਬ ਜ਼ਿਆਦਾ ਗਰਮੀ ਹੋਣ ਕਰਕੇ ਜਿਹੜਾ ਧਰਤੀ ਵਿਚਲਾ ਪਾਣੀ ਹੁੰਦਾ ਉਹ ਭਾਫ ਬਣ ਕੇ ਉੱਪਰ ਜਾਂਦਾ ਹੈ। ਜਦੋਂ ਪੂਰਬੀ ਹਵਾਵਾਂ, ਠੰਡੀ ਨਮੀ ਵਾਲੀਆਂ ਹਵਾਵਾਂ ਉਸ ਜਗ੍ਹਾ 'ਤੇ ਪਹੁੰਚਦੀਆਂ ਨੇ ਤਾਂ ਉਹ ਸੰਘਣੇ ਬੱਦਲਾਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਇਸ ਦੇ ਵਿੱਚ ਜੇਕਰ ਹਵਾਵਾਂ ਦੀ ਗਤੀ ਤੇਜ਼ ਹੋਵੇਗੀ ਤਾਂ ਇਹ ਬੱਦਲ ਜਲਦੀ ਹੀ ਉਸ ਜਗ੍ਹਾ ਤੋਂ ਹਟ ਜਾਣਗੇ ਅਤੇ ਜ਼ਿਆਦਾ ਨੁਕਸਾਨ ਜਾਂ ਜ਼ਿਆਦਾ ਬਰ ਵਰਖਾ ਨਹੀਂ ਕਰਕੇ ਜਾਣਗੇ। ਜੇਕਰ ਜੇਕਰ ਹਵਾਵਾਂ ਦੀ ਗਤੀ ਘੱਟ ਹੋਈ ਤਾਂ ਉਸ ਜਗ੍ਹਾ 'ਤੇ ਤਗੜੇ ਮੀਂਹ ਪੈਣ ਦੀਆਂ ਸੰਭਾਵਨਾਵਾਂ ਬਣੀਆਂ ਹੁੰਦੀਆਂ ਨੇ। ਬਾਕੀ ਮੌਸਮ ਦੇ ਬਾਰੇ ਅਸੀਂ ਟਾਈਮ ਟੂ ਟਾਈਮ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।